ਜਦੋਂ ਸਿਮਰਨਜੀਤ ਸਿੰਘ ਮਾਨ ਦੇ ਨਾਨੇ ਦੀ ਗੱਲ ਆਉਂਦੀ ਆ, ਰੂੜ ਸਿੰਘ ਦੀ, ਉਦੋਂ ਵੀ ਕਲੇਸ਼ ਖੜ੍ਹਾ ਹੁੰਦਾ ਆ ਵੀ ਨਾਨੇ ਨਾਲ ਨਾ ਜੋੜੋ। ਤੇ ਹੁਣ ਗੋਬਿੰਦ ਸਿੰਘ ਦੇ ਨਾਨੇ ਦੀ ਗੱਲ ਆਈ ਆ ਸਿਮਰਨਜੀਤ ਸਿੰਘ ਮਾਨ ਦੀ, ਤੇ ਹੁਣ ਵੀ ਕਲੇਸ਼ ਪੈਣਾ, ਦੇਖ ਲਿਓ ਵੀ ਸਿਮਰਨਜੀਤ ਸਿੰਘ ਮਾਨ ਆ ਉਹ ਆਪਣੇ ਥਾਂ 'ਤੇ ਆ ਤੇ ਦੋਹਤਾ ਆਪਣੇ ਥਾਂ 'ਤੇ ਆ। ਪਰ ਅੱਜ ਸਵੇਰੇ ਜਿਹੜਾ ਸਪਸ਼ਟੀਕਰਨ ਆਇਆ ਆ, ਮਾਫੀਨਾਮਾ ਆਇਆ ਆ, ਉਹ ਮਾਨ ਦੇ ਪੇਜ ਤੋਂ ਹੀ ਪਿਆ ਆ, ਸਿਮਰਨਜੀਤ ਸਿੰਘ ਮਾਨ ਦੇ ਪੇਜ 'ਤੇ ਹੀ ਪਾਇਆ ਗਿਆ। ਦਾ ਮਤਲਬ ਵੀ ਸੰਬੰਧ ਤਾਂ ਡਾਇਰੈਕਟ ਹੈਗਾ ਆ। ਇਹਦਾ ਮਤਲਬ ਸੰਬੰਧ ਡਾਇਰੈਕਟ ਹੈਗਾ, ਕੋਈ ਖਾਸ ਫਰਕ ਨਹੀਂ ਜੋ ਰਾਮ ਰਹੀਮ ਨੇ ਕੀਤਾ ਸੀਗਾ ਤੇ ਜੋ ਇਹ ਗੋਬਿੰਦ ਸਿੰਘ ਨੇ ਕੀਤਾ ਕੱਲ੍ਹ ਵਿਆਹ 'ਤੇ।
ਹਾਂਜੀ।
ਫਰਕ ਸਿਰਫ ਇੰਨਾ ਹੀ ਆ ਵੀ ਉਹਨੇ ਨਾਲ ਉਹ ਰੂਹ ਅਫਜ਼ਾ ਪਾ ਕੇ ਪਾਣੀ ਵੀ ਬਣਾਇਆ ਸੀ, ਕੱਪੜੇ ਉੱਦਾਂ ਦੇ ਹੀ ਪਾਏ ਆ, ਗੁਰੂ ਗੋਬਿੰਦ ਸਿੰਘ ਵਾਲਾ ਭੇਸ ਸੀ ਇਹਨੇ ਧਾਰਨ ਕੀਤਾ, ਉਹੀ ਉੱਦਾਂ ਹੀ ਉਹਨੇ ਕੀਤਾ ਸੀ। ਛਤਰ ਇਹਦੇ ਉੱਤੇ ਵੀ ਝੁੱਲ ਰਿਹਾ ਸੀ ਤੇ ਛਤਰ ਉੱਤੇ ਵੀ ਝੁੱਲ ਰਿਹਾ ਸੀ। ਇਹ ਤਾਂ ਉੱਤੋਂ ਇੱਕ ਸਟੈਪ ਗਾਂਹ ਲੰਘ ਗਿਆ, ਇਹਨੇ ਨਾਲ ਚੌਰ ਵੀ ਕਰਾਈ ਆ। ਉੱਤੇ ਇਕੱਲਾ ਛਤਰ ਸੀਗਾ, ਇਹਨੇ ਨਾਲ ਚੌਰ ਵੀ ਕਰਾਈ ਆ। ਔਰ ਅਸੀਂ ਰੋਜ਼ ਅਰਦਾਸ ਵਿੱਚ ਵੀ ਕਹਿੰਦੇ ਆ ਕਿ ਛਤਰਾਂ ਦੇ ਮਾਲਕ ਚੌਰ ਕਿੱਥੇ ਹੋਣੀ ਚਾਹੀਦੀ ਆ? ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੇ। ਹੁਣ ਜਸਟੀਫਾਈ ਕਰਨ ਵਾਸਤੇ ਕਹਿ ਦਿੱਤਾ ਵੀ ਇਹ ਰਜਵਾੜਿਆਂ ਦੇ ਵਿੱਚ ਚੱਲਦਾ ਆ ਜੀ। ਮੈਂ ਪਹਿਲਾਂ ਤੁਹਾਨੂੰ ਜਸਟੀਫਿਕੇਸ਼ਨ ਹੀ ਪੜ੍ਹ ਕੇ ਸੁਣਾ ਦਿਆਂ, ਕਿਉਂਕਿ ਮੇਰੇ ਕੋਲ ਆ ਗਈ ਆ ਉਹ, ਸਕਰੀਨ 'ਤੇ ਵੀ ਲੈ ਆਉਣਾ ਮੈਂ ਵੀ ਕੀ ਉਹਨਾਂ ਨੇ ਬਿਆਨ ਦਿੱਤਾ। ਫਿਰ ਜਗਮੋਹਨ ਸਿੰਘ ਹੁਣਾਂ ਤੋਂ ਇਹ ਸਾਰੀ ਗੱਲਬਾਤ ਆਪਾਂ ਪੁੱਛਦੇ ਹਾਂ। ਕਹਿੰਦੇ ਦੇਸ਼ ਵਿਦੇਸ਼ ਵਿੱਚ ਵਸਦੀ ਸਤਿਕਾਰਯੋਗ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਾਹਜਾਦਪੁਰ ਰਿਆਸਤ, ਕਿਹੜੀ ਰਿਆਸਤ? ਜਾਂ ਤੁਸੀਂ ਇੱਕ ਸਰਪੰਚ ਨਹੀਂ ਬਣ ਸਕਦੇ ਪਿੰਡ ਦੇ, ਤੁਸੀਂ ਆਪਣੇ ਆਪ ਨੂੰ ਰਿਆਸਤ ਲਿਖ ਰਹੇ ਆ, ਫਲਾਣੀ ਰਿਆਸਤ। ਅੱਜ ਤੁਹਾਡੇ ਜੋ ਹਾਲਾਤ ਆ ਨਾ, ਤੁਸੀਂ ਇੱਕ MLA ਨਹੀਂ ਬਣ ਸਕਦੇ, ਤੁਸੀਂ ਆਪਣੇ ਆਪ ਨੂੰ ਰਿਆਸਤ ਸਮਝ ਰਹੇ ਹੋ, ਲਿਖ ਰਹੇ ਹੋ। ਦੇਸ਼ ਵਿਦੇਸ਼ ਵਿੱਚ ਵਸਦੀ ਸਤਿਕਾਰਯੋਗ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵਿਆਹ ਸਮਾਗਮ ਵਿੱਚ ਛਤਰ ਝੁਲਾਉਣ ਤੇ ਚੌਰ ਸਾਹਿਬ ਕਰਵਾਏ ਜਾਣ ਬਾਬਤ ਸੋਸ਼ਲ ਮੀਡੀਆ 'ਤੇ ਜਤਾਇਆ ਗਿਆ ਇਤਰਾਜ਼ ਮੇਰੇ ਧਿਆਨ ਵਿੱਚ ਆਇਆ ਹੈ, ਕਿਉਂਕਿ ਇਹ ਇਤਰਾਜ਼ ਸਤਿਗੁਰੂ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਰਵਉੱਚਤਾ ਤੇ ਸਿੱਖ ਭਾਵਨਾ ਨੂੰ ਲੈ ਕੇ ਜਤਾਇਆ ਗਿਆ ਸੀ। ਇਸ ਲਈ ਇਸ ਉੱਤੇ ਆਪਣਾ ਪੱਖ ਸਪਸ਼ਟ ਕਰਦਾ ਕਿ ਮੈਂ ਇੱਕ ਨਿਮਾਣੇ ਸਿੱਖ ਵਜੋਂ ਆਪਣਾ ਫਰਜ਼ ਸਮਝਦਾ ਹਾਂ। ਛਤਰ ਝੁਲਾਉਣ ਤੇ ਚੌਰ ਸਾਹਿਬ ਕਰਾਉਣਾ ਪੁਰਾਤਨ ਰਿਆਸਤੀ ਵਿਆਹ ਸਮਾਗਮਾਂ ਦੀ ਪਰੰਪਰਾ ਦਾ ਇੱਕ ਹਿੱਸਾ ਰਿਹਾ ਹੈ ਤੇ ਇਹ ਰਸਮ ਪੀੜ੍ਹੀ ਦਰ ਪੀੜ੍ਹੀ ਚੱਲਦੀਆਂ ਆਈਆਂ ਹਨ। ਜੇ ਕੋਈ ਰਸਮ ਪੀੜ੍ਹੀ ਦਰ ਪੀੜ੍ਹੀ ਗਲਤ ਚੱਲਦੀ ਆ ਰਹੀ ਹੈ ਤਾਂ ਉਹ ਗਲਤ ਹੈ, ਉਹਨੂੰ ਛੱਡਣਾ ਹੀ ਭਲਾ ਹੈ। ਇਹ ਥੋੜ੍ਹੀ ਆ ਵੀ ਜੇ ਤੁਸੀਂ ਗਲਤ ਚੱਲਦੀ ਆ ਰਹੀ ਹੈ ਤਾਂ ਤੁਸੀਂ ਚਲਾਈ ਜਾਣੀ ਹੈ, ਜੇ ਤੁਹਾਨੂੰ ਅਕਲ ਆ ਤਾਂ। ਤੁਹਾਡੇ ਮੂੰਹ ਵੱਲ ਦੇਖਦੇ ਆ ਲੋਕੀ, ਤੁਹਾਡੇ ਨਾਨਾ ਜੀ ਦੇ ਮੂੰਹ ਵੱਲ ਵੀ ਭਾਈ ਇਹਨਾਂ ਨੇ ਖਾਲਿਸਤਾਨ ਲੈ ਕੇ ਦੇਣਾ।
ਸ਼ਾਹਜਾਦਪੁਰ ਰਿਆਸਤ ਦੇ ਘਰਾਣੇ ਦੇ ਵੰਸ਼ ਹੋਣ ਕਾਰਨ ਜੰਜ ਚੜ੍ਹਨ ਦੀ ਰਸਮ ਵੀ ਸ਼ਾਹਜਾਦਪੁਰ ਰਿਆਸਤ ਦੀ ਪਰੰਪਰਾ ਦੀ ਤਰ੍ਹਾਂ ਤੇ ਹੀ ਸਤਿਕਾਰ ਵਜੋਂ ਨਿਭਾਉਣ ਦਾ ਯਤਨ ਕੀਤਾ ਗਿਆ ਸੀ। ਪਰ ਇੱਥੇ ਇਹ ਵੀ ਸੱਚ ਹੈ ਕਿ ਰਿਆਸਤ ਦੇ ਦੌਰ ਤੋਂ ਬਾਅਦ ਹੁਣ ਇਹ ਸਤਿਕਾਰ ਸਿਰਫ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਈ ਰਾਖਵਾਂ ਹੈ। ਨਹੀਂ ਜੀ, ਉਦੋਂ ਵੀ ਸਿਰਫ ਗੁਰੂ ਗ੍ਰੰਥ ਸਾਹਿਬ ਲਈ ਰਾਖਵਾਂ ਸੀ।
ਬਿਲਕੁਲ।
ਇਹ ਤੁਹਾਡੇ ਪੁਰਖਿਆਂ ਨੇ ਨਹੀਂ ਨਿਭਾਈ ਇਹ ਪਰੰਪਰਾ ਤੇ ਤੁਹਾਡੀ ਗਲਤੀ ਆ।
ਉਦੋਂ।
ਉਦੋਂ ਵੀ ਇਹ ਜਿਹੜਾ ਹੱਕ ਸੀ ਸਿਰਫ ਔਰ ਸਿਰਫ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਬਾਰੇ ਵਾਸਤੇ ਹੀ ਰਾਖਵਾਂ ਸੀ। ਇਹ ਜਿੰਨੇ ਰਜਵਾੜੇ ਹੋਏ ਇਹਨਾਂ ਨੇ ਕਦੀ ਵੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਨਹੀਂ ਕੀਤਾ, ਕਦੇ ਵੀ ਨਹੀਂ ਕੀਤਾ, ਇਨਕਲੂਡਿੰਗ ਮਹਾਰਾਜਾ ਰਣਜੀਤ ਸਿੰਘ। ਮੈਂ ਸ਼ਰੇਆਮ ਕਹਿ ਰਿਹਾ ਇੱਥੇ ਟੀਵੀ ਦੇ ਉੱਤੇ, ਬਹੁਤ ਸਾਰੀਆਂ ਫੋਟੋਆਂ ਤੁਹਾਨੂੰ ਮਿਲ ਜੂਗੀਆਂ, ਬਹੁਤ ਸਾਰੇ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਮਿਲ ਜੂਗੀਆਂ ਜਿੱਥੇ ਇਸ ਛਤਰ ਤੇ ਚੌਰ ਜਿਹੜਾ ਆ ਮਹਾਰਾਜਾ ਰਣਜੀਤ ਸਿੰਘ ਤੇ ਸ਼ੇਰ ਸਿੰਘ ਦੇ ਉੱਤੇ ਵੀ ਹੁੰਦਾ ਤੁਹਾਨੂੰ ਦਿਖ ਜੂਗਾ, ਜਾਂ ਕੰਵਰ ਨੌ ਨਿਹਾਲ ਸਿੰਘ ਤੇ, ਕਿਉਂਕਿ ਗੁਰਮਤਿ ਦੀ ਕੋਈ ਸੋਝੀ ਨਹੀਂ ਸੀ ਉਹਨਾਂ ਨੂੰ। ਸੋ ਜੇ ਉਹ ਗਲਤ ਕੰਮ ਕੀਤਾ, ਤੁਸੀਂ ਗਲਤ ਕੰਮ ਕਰਨਾ, ਨਾਲੇ ਤੁਸੀਂ ਆਪਣੇ ਆਪ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਬਰਾਬਰ ਸਮਝ ਰਹੇ ਹੋ। ਪਰ ਇੱਥੇ ਇਹ ਵੀ ਸੱਚ ਹੈ ਕਿ ਰਿਆਸਤ ਦੇ ਦੌਰ ਤੋਂ ਬਾਅਦ ਹੁਣ ਇਹ ਬਰਾਬਰਤਾ ਕਰਨ ਦਾ ਹਿੰਮਤ ਕੋਈ ਮਨੁੱਖ ਸੋਚ ਵੀ ਨਹੀਂ ਸਕਦਾ, ਫਿਰ ਤੁਸੀਂ ਕਿਵੇਂ ਸੋਚਿਆ? ਇਸ ਲਈ ਸਮੂਹ ਸਿੱਖ ਸੰਗਤ ਨੂੰ ਬੇਨਤੀ ਹੈ ਕਿ 10 ਮਿੰਟ ਦੀ ਨਿਭਾਈ ਇਹ ਰਸਮੀ ਪਰੰਪਰਾ ਨੂੰ ਗੁਰੂ ਸਾਹਿਬਾਨ ਦੀ ਸਦੀਵੀ ਮਹਾਨਤਾ ਦੇ ਬਰਾਬਰ ਨਾ ਸਮਝਿਆ ਜਾਵੇ, ਕਿਉਂਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਨਾ ਕਦੇ ਕੋਈ ਸੀ, ਨਾ ਕਦੀ ਕੋਈ ਹੈ, ਨਾ ਕਦੀ ਹੋ ਸਕਦਾ ਹੈ। ਗਲਤੀ ਦੀ ਪੂਰਨ ਜ਼ਿੰਮੇਵਾਰੀ ਮੈਂ ਖੁਦ ਲੈਂਦਾ ਹਾਂ। ਮੈਨੂੰ ਇਸ ਗੱਲ ਦਾ ਅਹਿਸਾਸ ਹੈ ਕਿ ਚੌਰ ਸਾਹਿਬ ਝੁਲਾਉਣਾ ਗਲਤ ਸੀ, ਇਸ ਲਈ ਮੈਂ ਸਮੂਹ ਸਿੱਖ ਸੰਗਤ ਤੋਂ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ। ਆਸ ਕਰਦਾ ਹਾਂ ਕਿ ਅਣਜਾਣੇ ਵਿੱਚ ਹੋਈ ਭੁੱਲ ਦੀ ਮਾਫੀ ਤੁਸੀਂ ਮੈਨੂੰ ਨਿਮਾਣੇ ਸਿੱਖ ਦੀ ਝੋਲੀ ਪਾਓਗੇ ਤੇ ਅਰਦਾਸ ਬੇਨਤੀ ਹੈ ਕਿ ਉਹਦੇ ਮੈਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਵੀ ਕਰਾਂਗਾ। ਗੁਰੂ ਪੰਥ ਦਾ ਦਾਸ ਗੋਬਿੰਦ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਇਹ ਜਸਟੀਫਿਕੇਸ਼ਨ ਆ ਜਿਹੜੀ ਦਿੱਤੀ ਗਈ ਆ, ਜਿਹੜੀ ਮੇਰੇ ਹਿਸਾਬ ਨਾਲ ਬਿਲਕੁਲ ਫਾਲਤੂ ਆ ਤੇ ਇਹ ਸਿਰਫ ਸ਼ੋਸ਼ਾ ਆ, ਜਿਹਨੂੰ ਕਹਿੰਦੇ ਹੁੰਦੇ ਗੋਂਗਲੂਆਂ ਤੋਂ ਮਿੱਟੀ ਝਾੜਨੀ, ਉਹ ਝਾੜੀ ਗਈ ਆ। ਕਿਉਂਕਿ ਗਲਤੀ ਹੋਈ ਆ, ਤੁਹਾਨੂੰ ਪਤਾ ਸੀ ਗਲਤੀ ਆ, ਕਰ ਰਹੇ ਆ, ਤੁਸੀਂ ਫਿਰ ਵੀ ਕੀਤੀ ਆ।